ਮੰਦਾ ਹਾਲ ਹੋ ਗਿਆ ਸਾਡਾ, ਮਤਲਬ ਫਸਲਾਂ ਫੁਸਲਾਂ ਸਾਡੀਆਂ ਮਾਰੀਆਂ ਗਈਆਂ, ਘਰ ਵੀ ਜਿਹੜੇ ਕਮਰੇ ਕੁਮਰੇ ਉਹ ਵੀ ਸਾਰੇ ਪੱਟ ਪੁੱਟ ਗਏ ਆ।
ਸਾਡਾ ਤੇ ਘਰਾਂ ਤੱਕ ਵੀ ਪਾਣੀ ਪਹੁੰਚ ਗਿਆ, ਅੰਦਰਾਂ ਤੱਕ ਵੀ, ਤੇ ਲੋਕ ਬਾਤੇ ਡੰਗਰ ਵੀ ਇੱਥੋਂ ਵਿਚਾਰੇ ਲੈ ਗਏ, ਜੀਅ ਵੀ ਲੈ ਗਏ ਇੱਥੋਂ।
ਨੁਕਸਾਨ ਜੀ ਝੋਨੇ ਦਾ ਸਾਡਾ ਬਿਲਕੁਲ ਹੋ ਗਿਆ। ਉੱਥੋਂ ਝੋਨੇ ਦੇ ਸਾਨੂੰ ਆਸ ਹੀ ਨਹੀਂ ਹੁਣ ਤੇ ਰੇਤਾ ਪੈਲੀਆਂ 'ਚ ਫੇਰ ਪੈ ਜਾਣੀ ਆ।
ਤੇ ਝੋਨੇ ਜਿਹੜੇ ਹੈਗੇ ਸਾਡੇ ਸਾਰੇ ਮਾਰੇ ਮੁਰੇ ਗਏ ਆ, ਬੁਰਾ ਹਾਲ ਆ ਸਾਡਾ ਜੀ ਇੱਥੇ।
15-16 ਪਿੰਡ ਵਾ ਤੇ ਇਹਨੇ ਆਪਦੀ ਮਾਲਕੀ ਪੈਲੀ ਬਹੁਤ ਤੇ।
ਪਹਿਲੋਂ ਵੀ ਖਾਲਸਾ ਏਡ ਵਾਲਿਆਂ ਨੇ ਮਤਲਬ ਸਾਡੀ ਮਦਦ ਕੀਤੀ, ਬੰਨ੍ਹ ਬੁੰਨ ਬੰਨ੍ਹ ਕੇ ਗਿਆ ਸੀ ਤੇ ਉਹ ਬੰਨ੍ਹ ਫੇਰ ਕਰੈਕ ਹੋ ਗਿਆ, ਫੇਰ ਟੁੱਟ ਗਿਆ ਵਿੱਚੋਂ ਬੰਨ੍ਹ ਤੇ ਸਾਡਾ ਮੰਦਾ ਹਾਲ ਹੋ ਗਿਆ। ਹੁਣ ਤੇ ਜ਼ਿਆਦਾ ਫੇਰ ਬੁਰਾ ਹਾਲ ਹੋ ਗਿਆ, ਹੁਣ ਫੇਰ ਸਾਡੀ ਸਹਾਇਤਾ ਵਾਸਤੇ ਆਏ ਆ।
ਜੋ ਸਾਡੇ ਮੌਕੇ ਤੇ ਜਾ ਕੇ ਘਰਾਂ 'ਚ ਦੇ ਕੇ ਆਹ ਪਾਣੀ ਪਹੁੰਚਾਉਂਦੇ ਆ, ਜਿਹਨੂੰ ਲੋੜ ਆ ਉਹਨਾਂ ਦੇ ਘਰੇ ਜਾ ਕੇ ਆਹ ਪਾਣੀ ਪਹੁੰਚਾਉਂਦੇ ਆ।
ਖਾਲਸਾ ਏਡ ਦਾ ਵੀ ਦੇਣ ਨਹੀਂ ਦੇ ਸਕਦੇ ਅਸੀਂ। ਇਹਨਾਂ ਅੱਗੇ 23 ਚ ਜਦੋਂ ਬੰਨ੍ਹ ਟੁੱਟਾ ਉਦੋਂ ਆਏ, ਮਿੱਟੀ ਪਾ ਕੇ ਗਏ ਨੇ।
ਨਾ ਜੀ ਹੋਇਓ ਖਾਲਸੇ ਵਾਲੇ ਆਏ ਨੇ, ਇਹ ਬੰਨ ਉਦੋਂ ਵੱਜ ਗਏ। ਖਾਲਸੇ ਵਾਲਾ ਆਖਿਆ ਤੁਹਾਨੂੰ ਬੰਨ੍ਹ ਦਾਂਗੇ ਜਿੰਨੇ ਤਾਂ। ਹਾਂਜੀ, ਉਹਨਾਂ ਫਿਰ ਕੀਤੀ ਤੇ ਬਾਕੀ ਹੋਰ ਸਾਡੇ ਕਈਆਂ ਨੇ ਬਾਂਹ ਨਹੀਂ ਫੜੀ।
ਅਸੀਂ ਧੰਨਵਾਦ ਹਾਂ ਖਾਲਸਾ ਏਡ ਦਾ, ਜਿਨ੍ਹਾਂ ਨੇ ਸਾਡੀ ਆਣ ਕੇ ਬਾਂਹ ਫੜੀ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ 2023 'ਚ ਵੀ ਸਾਡੀ ਆਣ ਕੇ ਬਾਂਹ ਫੜੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।